ਨੂੰ ਸਲਾਮ ਕਰਦੇ ਆਂ ਕਿ ਇੱਥੋਂ ਦੀ ਹਕੂਮਤ ਦੇ ਜ਼ਬਰ ਦੇ ਬਾਵਜੂਦ ਤੁਸੀਂ ਵੱਡੀ ਗਿਣਤੀ ਦੇ ਵਿੱਚ ਸੰਗਰੂਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਦੇ ਅੱਗੇ ਆਏ ਹੋ। ਅੱਜ ਜਿੱਥੇ ਪੂਰੇ ਪੰਜਾਬ ਦੇ ਵਿੱਚ ਇਹਨਾਂ ਦੇ ਪੰਜ ਮੰਤਰੀ, ਨੌਂ MLA ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਰਿਹਾਇਸ਼ ਦੇ ਅੱਗੇ, ਕੋਠੀ ਦੇ ਅੱਗੇ ਤੁਸੀਂ ਆਏ ਹੋ। ਇੱਥੋਂ ਦੀ ਹਕੂਮਤ ਨੂੰ ਇਹ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ। ਜਿਹੜੀ ਹਕੂਮਤ ਨੂੰ ਇਹ ਲੱਗਦਾ ਕਿ ਜ਼ਬਰ ਕਰਕੇ, ਇਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਕੇ, ਇਹਨਾਂ ਦੀਆਂ ਟਰਾਲੀਆਂ ਚੋਰੀ ਕਰਕੇ ਇਹ ਸੰਘਰਸ਼ ਨੂੰ ਦਬਾ ਦਿਆਂਗੇ। ਇਸ ਕਰਕੇ ਆਹ ਭਰਾਵੋ, ਤੁਹਾਡਾ ਠਾਠਾਂ ਮਾਰਦਾ ਇਕੱਠ ਇੱਥੋਂ ਦੇ ਮੁੱਖ ਮੰਤਰੀ ਨੂੰ, ਇੱਥੋਂ ਦੀ ਸਰਕਾਰ ਨੂੰ ਇਹ ਕਹਿਣ ਵਾਸਤੇ ਆਇਆ ਕਿ ਮੁੱਖ ਮੰਤਰੀ ਸਾਹਿਬ, ਇਹ ਗੱਲ ਦਾ ਭੁਲੇਖਾ ਨਾ ਪਾ ਲਈਂ ਕਿ ਇਸ ਤਰੀਕੇ ਨਾਲ ਜ਼ਬਰ ਕਰਕੇ, ਇਹ ਜ਼ਬਰ ਅੰਗਰੇਜ਼ਾਂ ਨੇ ਕਰਕੇ ਦੇਖਿਆ, ਇਹ ਜ਼ਬਰ ਆ ਜਿਹੜਾ ਮੁਗਲਾਂ ਨੇ ਕਰਕੇ ਦੇਖਿਆ। ਭਰਾਵੋ, ਅੱਜ ਇੱਕ ਮਾਹੌਲ ਬਣਾਇਆ ਜਾ ਰਿਹਾ, ਇੱਕ ਮਾਹੌਲ ਸਿਰਜਿਆ ਜਾ ਰਿਹਾ ਕਿ ਖਨੌਰੀ ਤੇ ਸ਼ੰਭੂ ਬਾਰਡਰ ਤੋਂ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ, ਲਾਠੀ ਚਾਰਜ ਕਰਤਾ, ਕਿਸਾਨ ਘਰਾਂ 'ਚ ਬਹਿ ਜਾਣਗੇ ਡਰ ਕੇ। ਇਹ ਮਾਹੌਲ ਬਣਾਇਆ ਜਾ ਰਿਹਾ ਕਿ ਲਹਿਰ ਪਿੱਛੇ ਚਲੀ ਗਈ। ਨਹੀਂ, ਉਹਦਾ ਗੁੱਸਾ ਤੁਹਾਡਾ ਭੜਕਦਾ। ਜਦੋਂ ਵੀ ਇਕੱਠ ਕਰਦੇ ਆ, ਉਹ ਇਕੱਠ ਤੁਸੀਂ ਵੱਡੀ ਗਿਣਤੀ 'ਚ ਆਉਂਦੇ ਹੋ। ਭਰਾਵੋ, ਸਰਕਾਰ ਬੈਕ ਫੁੱਟ ਤੇ ਗਈ ਆ। ਪਿੰਡਾਂ ਦੇ ਵਿੱਚੋਂ ਬਿਆਨ ਲੱਗ ਰਹੇ ਨੇ ਲੋਕਾਂ ਦੇ ਕਿ ਪਿੰਡਾਂ 'ਚ ਨਹੀਂ ਵੜਨ ਦਿੰਦੇ। ਇਸ ਕਰਕੇ ਭਰਾਵੋ, ਬੌਖਲਾਹਟ 'ਚ ਆਈ ਹੋਈ ਸਰਕਾਰ ਆ। ਉਹ ਬੌਖਲਾਹਟ ਦੇ ਵਿੱਚ ਆਈ ਹੋਈ ਸਰਕਾਰ ਆ ਜਿਹੜੀ, ਉਹ ਇਸ ਤਰੀਕੇ ਦੇ ਨਾਲ ਵੀ ਇਸ ਤਰੀਕੇ ਨਾਲ ਜ਼ਬਰ ਕਰ ਦਿਆਂਗੇ, ਅਧਿਆਪਕਾਂ ਤੇ ਲਾਠੀ ਚਾਰਜ ਕਰ ਦਿਆਂਗੇ, ਉਹਨਾਂ ਦੇ ਟੈਂਟ ਪੱਟ ਦਿਆਂਗੇ। ਇਹ ਭੁਲੇਖਾ ਮੁੱਖ ਮੰਤਰੀ ਸਾਹਿਬ ਤੈਨੂੰ। ਅੱਜ ਆਪਾਂ 4 ਵਜੇ ਤੱਕ ਬੈਠਣਾ ਭਰਾਵੋ ਇੱਥੇ। ਪ੍ਰਧਾਨ ਜੀ ਆਉਣਗੇ ਉਗਰਾਹਾਂ ਸਾਹਿਬ, ਉਹਨਾਂ ਨੇ ਵੀ ਗੱਲ ਕਰਨੀ ਆ ਤੁਹਾਡੇ ਨਾਲ। ਅਗਲੀ ਵਿਉਂਤ ਵੀ ਦੱਸਾਂਗੇ। ਅਗਲੀ ਵਿਉਂਤ ਆ ਜਿਹੜੀ, ਉਹਦੀ ਤਿਆਰੀ ਆ ਜਿਹੜੀ ਉਹ ਕਰਨੀ ਆ ਪੂਰੇ ਜ਼ੋਰ ਦੇ ਨਾਲ। ਇੱਥੋਂ ਦੀ ਹਕੂਮਤ ਨੂੰ ਇਹ ਗੱਲ ਦੱਸਣੀ ਆ ਕਿ ਬੰਦਾ ਸਿੰਘ ਬਹਾਦਰ ਦੇ ਵਾਰਸ ਲੋਕ ਨੇ ਇਹ, ਮਾਈ ਭਾਗੋ ਦੀਆਂ ਵਾਰਸ ਸਾਡੀਆਂ ਭੈਣਾਂ। ਤੁਸੀਂ ਲਾਠੀ ਚਾਰਜ ਕਰਕੇ ਇਸ ਤਰੀਕੇ ਨਾਲ ਸਾਡੀਆਂ ਬੱਚੀਆਂ ਨੂੰ, ਉਹ ਮੁੱਖ ਮੰਤਰੀ ਸਾਹਿਬ ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਜਾਣੀ ਇੱਕ ਬੱਚੀ ਆ, ਉਹ ਗਰਭਵਤੀ ਆ, ਉਹਨੂੰ ਤੁਹਾਡੀ ਪੁਲਿਸ ਨੇ ਚੱਕ ਕੇ ਗੱਡੀ ਸੱਟਿਆ। ਕੱਲ ਇੱਕ ਬੱਚੇ ਨੂੰ ਚੱਕ ਕੇ ਸਾਡੀ ਭੈਣ ਆ ਜਿਹੜੀ, ਉਹ ਬੈਠੀ ਆ ਧਰਨੇ ਦੇ ਵਿੱਚ, ਤੁਸੀਂ ਚੱਕ ਕੇ ਬੱਸ ਦੇ ਵਿੱਚ ਸਿੱਟੀ ਹੈਗੀ ਆ। ਇਸ ਕਰਕੇ ਭਰਾਵੋ, ਵੰਗਾਰ ਆ ਤੁਹਾਨੂੰ, ਇਹਨਾਂ ਲੋਕਾਂ ਨੂੰ ਇਹ ਗੱਲ ਦੱਸਣੀ ਆ ਕਿ ਸਾਨੂੰ ਪਤਾ ਲੱਗ ਗਿਆ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਕਿ ਤੇਰੀ ਬੋਲੀ ਆ ਜਿਹੜੀ ਕੰਗਣਾ 'ਚ ਬਦਲ ਗਈ, ਤੇਰੀ ਬੋਲੀ ਆ ਮੋਦੀ ਦੀ ਬੋਲੀ 'ਚ ਬੋਲੀ ਬੋਲਦਾ। ਜਿਹੜੀ ਗੱਲ ਮੋਦੀ ਕਹਿੰਦਾ, ਇਹ ਪਾਕਿਸਤਾਨ ਦੇ ਏਜੰਟ ਨੇ, ਇਹ ਅੰਦੋਲਨ ਜੀਵੀ ਨੇ, ਇਹ ਖਾਲਿਸਤਾਨੀ ਨੇ, ਇਹ ਨਕਸਲੀਏ ਨੇ। ਇਹ ਮਾਹੌਲ ਬਣਾਇਆ ਮੋਦੀ ਨੇ। ਅੱਜ ਉਹੀ ਮਾਹੌਲ ਤੂੰ ਬਣਾ ਰਿਹਾ ਕਿ ਇਹ ਸੱਚ ਨੂੰ ਦੀ ਲੜਾਈ ਚਾਹੁੰਦੇ ਨੇ, ਇਹ ਏਜੰਟਾਂ ਦੇ ਰੌਲੇ ਚਾਹੁੰਦੇ ਨੇ। ਆਵਾਂਗੇ ਮੁੱਖ ਮੰਤਰੀ ਸਾਹਿਬ, ਜਦ ਤੇਰੇ ਥਾਣਿਆਂ 'ਚ ਰਿਸ਼ਵਤ ਚੱਲਦੀ ਆ, ਜਿਹੜਾ ਤੂੰ ਇਹ ਕਹਿੰਦਾ ਸੀਗਾ ਕਿ ਭ੍ਰਿਸ਼ਟਾਚਾਰ ਕਰ ਮੁਕਤ ਕਰ ਦਿਆਂਗੇ ਪੰਜਾਬ ਨੂੰ, ਉਹ ਨੰਗੀ ਚਿੱਟੀ, ਨੰਗੀ ਚਿੱਟੀ ਉਹ ਦਿਖਦੀ ਆ ਤੁਹਾਡੀ ਭ੍ਰਿਸ਼ਟਾਚਾਰੀ ਆ। ਤੁਹਾਡੀ ਐਮਐਲਏ ਭਰਾਜ, ਪੂਰੀ ਤਰ੍ਹਾਂ ਦੇ ਨਾਲ ਖਬਰਾਂ ਵਾਇਰਲ ਹੋਈਆਂ ਨੇ। ਚਾਉਕੇ ਦੇ ਵਿੱਚ ਜਿਹੜੇ ਉਹ ਅਧਿਆਪਕ 12-12 ਸਾਲ ਤੋਂ ਸਰਵ ਨੌਕਰੀਆਂ ਕਰ ਰਹੇ ਨੇ, ਉਹ ਤੁਹਾਡੇ ਡੀਸੀ ਬਠਿੰਡਾ ਨੇ ਉਹਦੀ ਇਨਕੁਆਇਰੀ ਕੀਤੀ ਆ। ਹਰ ਟੀਚਰ ਦੇ ਮਗਰ 10,000 ਰੁਪਈਆ ਭ੍ਰਿਸ਼ਟਾਚਾਰੀ ਦੇ ਤੌਰ ਤੇ ਤੁਹਾਡੀ ਮੈਨੇਜਮੈਂਟ, ਤੁਹਾਡੇ ਠੇਕੇਦਾਰ ਸ਼ਰੇਆਮ ਖਾਂਦੇ ਨੇ। ਇਹਦੇ ਬਾਵਜੂਦ ਤੁਸੀਂ ਉਹਦੀ ਪਿੱਠ ਤੇ ਖੜੇ ਹੋ। ਉਹ ਜਿਹੜੇ ਬੱਚੇ ਨੇ, ਉਹ ਬੱਚਿਆਂ ਦੀਆਂ ਕਿਤਾਬਾਂ ਦੇ ਵਿੱਚੋਂ, ਉਹਨਾਂ ਦੇ ਵਜ਼ੀਫਿਆਂ ਚੋਂ, ਉਹਨਾਂ ਦੀਆਂ ਵਰਦੀਆਂ ਦੇ ਵਿੱਚੋਂ ਉਹ ਜਿਹੜਾ ਭ੍ਰਿਸ਼ਟਾਚਾਰ ਸਰੇਆਮ ਆ ਜਿਹੜਾ, ਉਹ ਨੰਗਾ ਚਿੱਟਾ ਸਾਹਮਣੇ ਆ ਰਿਹਾ। ਇਸ ਕਰਕੇ ਮੁੱਖ ਮੰਤਰੀ ਸਾਹਿਬ, ਕਿਹੜਾ ਭ੍ਰਿਸ਼ਟਾਚਾਰ ਮੁਕਤ ਦੀ ਗੱਲ ਕਰਦਾ? ਇਸ ਕਰਕੇ ਭਰਾਵੋ, ਇਹਨਾਂ ਦੀਆਂ ਚਾਲਾਂ ਨੂੰ ਬੁੱਝ ਲਓ, ਆਓ ਮੈਦਾਨ ਦੇ ਵਿੱਚ, ਕਿਉਂਕਿ ਪੂਰੀ ਤਰ੍ਹਾਂ ਦੇ ਨਾਲ ਕਾਰਪੋਰੇਟਾਂ ਦਾ ਯਾਰ ਬਣ ਚੁੱਕਿਆ। ਇਸ ਕਰਕੇ ਪੂਰੀ ਤਿਆਰੀ ਕਰਨ ਦੀ ਲੋੜ ਆ ਭਰਾਵੋ। ਇਹ ਤਿਆਰੀ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਲੋਕ ਨੇ ਜਿਹੜੇ ਮਜ਼ਦੂਰਾਂ ਦੇ ਉੱਤੇ ਬਹੁਤ ਵੱਡਾ ਹਮਲਾ, ਜਿਹੜਾ ਲੇਬਰ ਕੋਡ 44 ਕਾਨੂੰਨ ਚਾਰ ਕੋਡਾਂ 'ਚ ਬਦਲਤੇ, ਸਾਡੇ ਦਿਮਾਗ ਤੇ ਅਟੈਕ ਕਰਦੇ ਨੇ ਦਿਮਾਗ ਤੇ, ਸਾਡੀ ਸਿੱਖਿਆ ਨੀਤੀ ਬਦਲਤੀ ਵੀ ਇਹ ਭਗਤ ਸਿੰਘ ਨਾ ਪੜ੍ਹ ਲੈਣਾ, ਇਹ ਗੁਰੂ ਗੋਬਿੰਦ ਸਿੰਘ ਨੂੰ ਨਾ ਪੜ੍ਹ ਲੈਣਾ, ਉਹ ਮਨੂ ਸਿਮਰਤੀ ਲੈ ਕੇ ਆ ਰਹੇ ਨੇ। ਇਸ ਕਰਕੇ ਸਾਡੇ ਆ ਜ਼ਮੀਨਾਂ ਖੋਹਣ ਵਾਸਤੇ ਪੂਰਾ ਜਾਲ ਆ ਜਿਹੜਾ ਦੁਨੀਆ ਦੀਆਂ ਚਾਰ ਵੱਡੀਆਂ ਕੰਪਨੀਆਂ ਨੂੰ ਇੱਥੇ ਲੈ ਕੇ ਆ ਰਹੇ ਨੇ। ਉੱਥੇ ਆਦੀਵਾਸੀ ਲੋਕਾਂ ਦੇ ਜੰਗਲ ਉਜਾੜੇ ਜਾ ਰਹੇ ਨੇ, ਉਹ ਭਰਾਵੋ ਪੰਛੀਆਂ ਦੇ ਘਰ ਉਜਾੜੇ ਜਾ ਰਹੇ ਨੇ। ਪੂਰੀ ਤਰ੍ਹਾਂ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਇੱਕ ਉਹ ਗੱਲ ਫੈਲੀ ਹੋਈ ਆ ਕਿ ਕਿਵੇਂ ਉੱਥੋਂ ਦੇ ਜਿਹੜੇ ਜਾਨਵਰ ਨੇ, ਉੱਥੋਂ ਦਾ ਜੰਗਲ ਦਾ ਰਾਜਾ ਕਹਿੰਦੇ ਨੇ ਸ਼ੇਰ ਨੂੰ, ਉਹ ਸ਼ੇਰ ਜਾਣੀ ਰੋਈ ਜਾਂਦਾ ਪੂਰੀ ਤਰ੍ਹਾਂ ਦੇ ਨਾਲ ਇੱਕ ਹਾਥੀ ਇਹਨਾਂ ਦੀ ਜੇਸੀਬੀ ਮਸ਼ੀਨ ਦੇ ਨਾਲ ਕਿਵੇਂ ਭਿੜਦਾ, ਕਿਵੇਂ ਉਲਟਾਉਂਦਾ। ਇਸ ਕਰਕੇ ਭਰਾਵੋ, ਜਿੱਥੇ ਇੱਥੋਂ ਦੇ ਜਾਨਵਰ ਇਹ ਗੱਲ ਸਮਝ ਗਏ ਕਿ ਸਾਡੇ ਘਰ ਉਜਾੜਦੇ ਨੇ, ਸਾਡੀਆਂ ਕੁੱਲੀਆਂ ਉਜਾੜਦੇ ਨੇ, ਸਾਡੇ ਆਸ਼ੀਆਨੇ ਉਜਾੜਦੇ ਨੇ, ਇਸ ਕਰਕੇ ਪਿੰਡਾਂ ਦੇ ਮਜ਼ਦੂਰਾਂ ਨੂੰ, ਪੱਲੇਦਾਰਾਂ ਨੂੰ, ਆੜ੍ਹਤੀਆਂ ਨੂੰ, ਜਿਹੜੇ ਹੋਰ ਵੱਖ-ਵੱਖ ਕਾਰੋਬਾਰ ਕਰਦੇ ਨੇ, ਉਹਨਾਂ ਨੂੰ ਭਰਾਵੋ ਇਕੱਠੇ ਕਰਨ ਦੀ ਲੋੜ ਆ, ਕਿਉਂਕਿ ਪੂਰੀ ਤਰ੍ਹਾਂ ਦੇ ਨਾਲ ਵਾਲਮਾਰਟ ਆ, ਪੂਰੀ ਤਰ੍ਹਾਂ ਦੇ ਨਾਲ ਐਮਾਜ਼ੋਨ, ਪੂਰੀਆਂ ਵੱਡੀਆਂ ਕੰਪਨੀਆਂ ਨੇ ਜਿਹੜੀਆਂ ਉਹਨਾਂ ਦਾ ਜਾਲ ਲੈ ਕੇ ਆ ਰਹੇ ਨੇ। ਇਸੇ ਕਰਕੇ ਪੂਰੀ ਤਰ੍ਹਾਂ ਦੇ ਨਾਲ ਇਹ ਦਿਖਾਉਂਦਾ ਉਹਨਾਂ ਆਪਣੇ ਯਾਰਾਂ ਨੂੰ ਕਿ ਹਾਂ, ਇਸ ਤਰੀਕੇ ਨਾਲ ਅਸੀਂ ਇਹਨਾਂ ਨੂੰ ਚੱਕ ਕੇ ਗ੍ਰਿਫਤਾਰ ਕਰਕੇ, ਇਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਕੇ ਵੀ ਆਹ ਤੁਹਾਡੀਆਂ ਨੀਤੀਆਂ ਲਾਗੂ ਕਰਾਂਗੇ। ਇਸ ਕਰਕੇ ਭਰਾਵੋ, ਇਹਨਾਂ ਨੂੰ ਦੱਸਣਾ ਬੇਈਮਾਨਾਂ ਨੂੰ ਕਿ ਸਾਨੂੰ ਭੁਲੇਖਾ ਨਹੀਂ ਹੈ ਮੁੱਖ ਮੰਤਰੀ ਸਾਹਿਬ ਇਸ ਗੱਲ ਦਾ ਕਿ ਜਦੋਂ ਹਕੂਮਤਾਂ ਆਉਂਦੀਆਂ ਨੇ, ਜਦੋਂ ਯਾਵਰ ਆਉਂਦੇ ਨੇ, ਉਹ ਕਹਿੰਦੇ ਨੇ ਕਿ ਵਿਕਾਸ ਕਰਾਂਗੇ। ਵਿਕਾਸ ਦੇ ਵਿੱਚ ਜਿਹੜੇ ਆ ਲੜਨ ਵਾਲੇ ਲੋਕ ਨੇ, ਡਿੱਕਾ ਨੇ, ਇਹ ਵਿਕਾਸ ਦਾ ਨਾਅਰਾ ਲੈ ਕੇ ਆਏ ਇੱਥੇ ਅੰਗਰੇਜ਼। ਅੰਗਰੇਜ਼ਾਂ ਨੇ ਵੀ ਇਹੋ ਜਿਹੀਆਂ ਚਾਲਾਂ ਚੱਲੀਆਂ ਲੋਕਾਂ ਨੂੰ ਪਾੜਨ ਦੀਆਂ, ਜਿਹੜੀਆਂ ਅੱਜ ਮੁੱਖ ਮੰਤਰੀ ਇਹ ਕਹਿ ਰਿਹਾ ਕਿ ਇੱਥੇ ਵਪਾਰੀਆਂ ਨੂੰ, ਇੱਥੇ ਫੈਕਟਰੀ ਵਾਲਿਆਂ ਨੂੰ, ਇੱਥੇ ਰਾਹਗੀਰਾਂ ਨੂੰ ਇਹ ਤੰਗ ਹੁੰਦੇ ਨੇ। ਉਦੋਂ ਵੀ ਭਰਾਵੋ ਸਾਨੂੰ ਜਾਤ ਦੇ ਨਾਂ ਤੇ, ਧਰਮ ਦੇ ਨਾਂ ਤੇ ਪਾੜਨ ਵਾਸਤੇ ਜਦੋਂ ਅੰਗਰੇਜ਼ ਵੀ ਆਏ ਨੇ, ਅੰਗਰੇਜ਼ਾਂ ਨੇ ਭਰਾਵੋ ਤਿੰਨ ਤਰ੍ਹਾਂ ਦੇ ਘੜੇ ਧਰੇ ਨੇ। ਉਹ ਘੜਿਆਂ ਤੇ ਲਿਖਿਆ ਹੋਇਆ ਵੀ ਆਹ ਹਿੰਦੂਆਂ ਦਾ ਪਾਣੀ, ਆਹ ਸਿੱਖਾਂ ਦਾ ਪਾਣੀ, ਆਹ ਮੁਸਲਮਾਨਾਂ ਦਾ ਪਾਣੀ। ਉਹ ਪਾਣੀ ਭਰਾਵੋ ਲੋਕਾਂ ਨੂੰ ਪਾਣੀ ਪਿਆਉਣ ਵਾਸਤੇ ਨਹੀਂ ਸੀ ਧਰੇ ਘੜੇ, ਉਹ ਸਾਡੇ 'ਚ ਫੁੱਟ ਪਾਉਣ ਵਾਸਤੇ ਧਰੇ ਸੀਗੇ। ਇਸ ਕਰਕੇ ਜਦੋਂ ਜਲਿਆਂ ਵਾਲੇ ਬਾਗ ਦੇ ਵਿੱਚ ਹਜ਼ਾਰਾਂ ਲੋਕ ਭੁੰਨੇ ਨੇ, ਉਦੋਂ ਇਹਨਾਂ ਨੇ ਭਾਲਿਆ ਕਿ ਇੱਕ ਖੂਹ ਆ ਪੂਰੇ ਦਾ ਪੂਰਾ ਲੋਥਾਂ ਨਾਲ ਭਰ ਕੇ ਕਿ ਲੋਕਾਂ ਨੂੰ ਦਬਾ ਦਿਆਂਗੇ। ਇੱਕ ਜਿਵੇਂ ਕਾਂ ਨੂੰ ਮਾਰ ਕੇ ਟੰਗ ਦਿੱਤਾ ਜਾਂਦਾ, ਇਸ ਤਰੀਕੇ ਨਾਲ ਦਿਖਾਇਆ ਅੰਗਰੇਜ਼ਾਂ ਨੇ ਕਿ ਅੱਜ ਤੋਂ ਬਾਅਦ ਕੋਈ ਧਰਨਾ ਨਹੀਂ ਲੱਗੂਗਾ, ਅੱਜ ਤੋਂ ਬਾਅਦ ਸਾਡੇ ਖਿਲਾਫ ਕੋਈ ਉੱਠੂਗਾ ਨਹੀਂ। ਪਰ ਉਹਦੇ ਬਾਵਜੂਦ ਉਹ ਤੋਂ ਰਾਮਨੌਮੀ ਵਾਲੇ ਦਿਨ ਅੰਮ੍ਰਿਤਸਰ ਦੀ ਧਰਤੀ ਤੇ 50,000 ਤੋਂ ਵੱਧ ਲੋਕਾਂ ਦਾ ਇਕੱਠ ਹੋਇਆ। ਉਹ ਇਕੱਠੇ ਹੋਏ ਲੋਕ, ਉਹਨਾਂ ਨੇ ਭਰਾਵੋ ਸਭ ਤੋਂ ਪਹਿਲਾਂ ਗਏ ਉਹ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਉੱਤੇ। ਰੇਲਵੇ ਸਟੇਸ਼ਨ ਦੇ ਉੱਤੇ ਉਹਨਾਂ ਲੋਕਾਂ ਨੇ ਉਹ ਅੰਗਰੇਜ਼ਾਂ ਦੇ ਧਰੇ ਹੋਏ ਘੜੇ ਨੇ ਜਿਹੜੇ, ਪਹਿਲਾਂ ਜਾ ਕੇ ਉਹ ਘੜੇ ਭੰਨੇ। ਉਹਨਾਂ ਨੇ ਕਿਹਾ ਕਿ ਤੁਸੀਂ ਕੌਣ ਹੁੰਦੇ ਹੋ ਸਾਨੂੰ ਪਾਣੀਆਂ ਦੇ ਨਾਂ ਤੇ, ਜਾਤ ਧਰਮ ਦੇ ਨਾਂ ਤੇ ਲੜਾਉਣ ਵਾਲੇ? ਅਸੀਂ ਤਾਂ ਇੱਕੋ ਬਾਟੇ 'ਚ ਅੰਮ੍ਰਿਤ ਛਕਣ ਵਾਲੇ ਲੋਕ ਆਂ, ਅਸੀਂ ਤਾਂ ਗੁਰੂਆਂ ਦੇ, ਪੀਰਾਂ ਦੇ, ਉਹਨਾਂ ਦੇ ਵਾਰਸ ਲੋਕ ਆਂ। ਇਸ ਕਰਕੇ ਮੁੱਖ ਮੰਤਰੀ ਸਾਹਿਬ, ਇਹ ਭੁਲੇਖਾ ਨਾ ਪਾਲ ਲਈਂ ਕਿਤੇ ਕਿ ਇਸ ਤਰੀਕੇ ਨਾਲ ਜ਼ਬਰ ਕਰਕੇ ਆਹ ਲਹਿਰਾਂ ਨੂੰ ਦਬਾ ਦਿਆਂਗੇ। ਇੱਥੋਂ ਦੇ ਅੰਗਰੇਜ਼ਾਂ ਨੇ ਇਹ ਭਾਲਿਆ ਕਿ ਭਗਤ ਸਿੰਘ ਨੂੰ ਫਾਂਸੀ ਚਾੜ੍ਹ ਦਿਓ, ਊਧਮ ਸਿੰਘ ਨੂੰ ਫਾਂਸੀ ਚਾੜ੍ਹ ਦਿਓ, ਇਹਦੂੰ ਬਾਅਦ ਕੋਈ ਉੱਠੂਗਾ ਨਹੀਂ। ਆਹ ਬੈਠੇ ਨੇ ਭਗਤ ਸਿੰਘ ਦੇ ਵਾਰਸ, ਆਹ ਬੈਠੇ ਨੇ ਬੰਦਾ ਸਿੰਘ ਬਹਾਦਰ ਦੇ ਵਾਰਸ ਲੋਕ।
ਇਸ ਕਰਕੇ ਭਰਾਵੋ, ਆਓ ਮੈਦਾਨ ਦੇ ਵਿੱਚ, ਆਉਣ ਵਾਲੇ ਦਿਨਾਂ 'ਚ ਪਿੰਡਾਂ ਦੇ ਵਿੱਚ ਉਹ ਮਾਹੌਲ ਬਣਾਵਾਂਗੇ। ਇਹਨੂੰ ਦੱਸਾਂਗੇ ਹਕੂਮਤ ਨੂੰ ਕਿ ਹਕੂਮਤੇ, ਇਹ ਗੱਲਾਂ ਭੁੱਲ ਜਾ, ਆਹ ਲੋਕਾਂ ਨੇ ਜੋਟੀਆਂ ਪਾ ਲੀਆਂ, ਜੋਟੀਆਂ। ਇਸ ਕਰਕੇ ਭਰਾਵੋ, ਇਹ ਜਿਹੜੇ ਬੇਈਮਾਨ ਲੋਕ ਨੇ, ਇਹ ਤਪੱਸਿਆ ਨਾਲ ਮੰਨਣ ਵਾਲੇ ਨਹੀਂ। ਇਸ ਕਰਕੇ ਇਹ ਤਾਂ ਕੌਡੇ ਪੀਰ ਨੇ, ਕੌਡੇ ਪੀਰ। ਉਹ ਕੌਡੇ ਪੀਰਾਂ ਨੂੰ ਭਰਾਵੋ, ਇਹ ਆ ਲੋਕਾਂ ਨੇ ਸੈੱਟ ਕਰਨਾ। ਇਸ ਕਰਕੇ ਜੇ ਕੋਈ ਇਹ ਕਹੇ ਵੀ ਅਸੀਂ ਕੁਰਬਾਨੀ ਆ, ਅਸੀਂ ਤਾਂ 5-10 ਜਾਵਾਂਗੇ, ਵਿੱਚ ਵੱਜਾਂਗੇ, ਇਸ ਕਰਕੇ ਇਹ ਸਰਕਾਰ ਮੰਨ ਜੂਗੀ। ਉਹ ਨਹੀਂ ਭਰਾਵੋ, ਹਮਲਾ ਵੱਡਾ, ਜੋਟੀ ਪਾਉਣ ਦਾ ਵੇਲਾ, ਜੋਟੀ ਪਾਉਣ ਦਾ। ਕੱਲੇ ਕੱਲੇ ਤੋਂ ਲੜ ਕੇ ਕੁਛ ਨਹੀਂ ਬਣਨਾ, ਕੁੱਲ ਲੋਕਾਂ ਨੂੰ ਜੋਟੀ ਪਾਉਣੀ ਪਊਗੀ। ਜਦੋਂ ਜੋਟੀ ਪਾਉਣ ਦੇ ਵਾਸਤੇ ਆਉਨੇ ਆ, ਅਸੀਂ ਹਾਅ ਦਾ ਨਾਅਰਾ ਮਾਰਦੇ ਆ ਵੀ ਅਸੀਂ ਵੀ ਨਾਲ ਆ ਬਾਈ, ਅਸੀਂ ਵੀ ਨਾਲ ਆ ਬਾਈ। ਉਦੋਂ ਸਾਨੂੰ ਇੱਕ ਪਰਖ ਵੀ ਕਰਨੀ ਪਊਗੀ। ਫਿਰ ਜਿਹੜਾ ਕੋਈ ਇਹ ਕਹਿੰਦਾ ਵੀ ਅਜੇ ਨਹੀਂ ਏਕਾ ਹੁੰਦਾ, ਅਜੇ ਤਾਂ ਵੱਡੀਆਂ ਗੱਲਾਂ ਨੇ, ਫਿਰ ਉਧਰਲੇ ਪਾਸੇ ਵੀ ਦੇਖਣਾ ਪਊਗਾ ਵੀ ਬਾਈ ਏਕਾ ਕਰਨ ਕੌਣ ਨਹੀਂ ਦਿੰਦਾ। ਇਸ ਕਰਕੇ ਏਕੇ ਤੋਂ ਬਿਨਾਂ ਕੋਈ ਮਸਲੇ ਨੇ ਹੱਲ ਨਹੀਂ ਹੋਣਾ। ਇਸ ਕਰਕੇ ਏਕੇ ਦੀ ਲੜੀ ਨੂੰ ਮਜ਼ਬੂਤ ਕਰੀਏ ਭਰਾਵੋ ਆਉਣ ਵਾਲੇ ਦਿਨਾਂ 'ਚ, ਕਿਉਂਕਿ ਜਾਬਰ ਨੇ, ਹਾਕਮ ਨੇ, ਵੱਡੀਆਂ ਨੀਤੀਆਂ ਲੈ ਕੇ ਆ ਰਹੇ ਨੇ। ਉਹ ਨੀਤੀਆਂ ਨੇ ਉਜਾੜਨੇ ਨੇ ਸਾਡੇ ਆਉਣ ਵਾਲੇ ਦਿਨਾਂ 'ਚ, ਸਾਡੀਆਂ ਕੁੱਲੀਆਂ ਉਜਾੜਨੀਆਂ ਨੇ, ਸਾਡੇ ਬੱਚਿਆਂ ਦਾ ਭਵਿੱਖ ਆ ਜਿਹੜਾ ਉਹਨਾਂ ਨੀਤੀਆਂ ਨੇ ਉਜਾੜਨਾ। ਇਸ ਕਰਕੇ ਭਰਾਵੋ, ਪੂਰੀ ਤਰ੍ਹਾਂ ਦੇ ਨਾਲ ਜਿਹੜੀਆਂ ਉਹ ਵੱਡੀਆਂ ਚਾਰ ਕੰਪਨੀਆਂ ਨੇ, ਉਹ ਜਿਹੜੇ ਵੱਡੇ ਬਾਗੜ ਬੱਲੇ ਨੇ, ਉਹ ਪੂਰਾ ਸਮਾਨ ਆ ਜਿਹੜਾ ਉਹ ਲੈ ਕੇ ਆ ਰਹੇ ਨੇ। ਇਸ ਕਰਕੇ ਜਿੱਥੇ ਆ ਖੇਤੀ ਨੀਤੀ ਮੰਡੀ ਦਾ ਖਾੜਾ ਲੈ ਕੇ ਆਏ ਨੇ, ਉੱਥੇ ਅਮਰੀਕਾ ਕਹਿ ਰਿਹਾ ਕਿ ਜਿਹੜਾ ਸਮਾਨ ਜਾਂਦਾ ਸਾਡਾ, ਕਣਕ ਜਾਂਦੀ ਆ, ਸੋਇਆਬੀਨ, ਮੱਕੀ ਆ, ਜਾਣੀ ਉਹ ਮੁਰਗਾ ਜਿਹੜਾ ਮੀਟ ਆ, ਪੂਰੀ ਤਰ੍ਹਾਂ ਦੇ ਨਾਲ ਉਹਨਾਂ ਨੇ ਸਸਤਾ ਸਿੱਟਣ ਵਾਸਤੇ ਇਧਰੋਂ ਜਿਹੜੇ ਟੈਕਸ ਲੱਗੇ ਨੇ ਉਹਦੇ ਤੇ, ਉਹ ਕਹਿੰਦੇ ਕੱਟ ਲਾਓ ਉਹਦੇ ਤੇ। ਪੂਰੀ ਤਰ੍ਹਾਂ ਦੇ ਨਾਲ ਉਹ ਥਾਣੇਦਾਰੀ ਆ ਜਿਹੜਾ ਉਹ ਅਮਰੀਕਾ ਕਰ ਰਿਹਾ। ਇੱਥੋਂ ਦਾ ਜਿਹੜਾ ਪ੍ਰਧਾਨ ਮੰਤਰੀ ਆ, ਉਹ ਲੇਲੜੀਆਂ ਕੱਢਦਾ ਉਹਦੇ ਅੱਗੇ। ਇਸ ਕਰਕੇ ਉਹਨਾਂ ਨੇ ਆਪਣਾ ਮਾਲ ਸਿੱਟਣਾ। ਕਿਸੇ ਨੂੰ ਹੋ ਸਕਦਾ ਕਿ 1000 ਰੁਪਏ ਕੁਇੰਟਲ ਕਣਕ ਸਿੱਟੂਗਾ ਅਮਰੀਕਾ, 1000 ਰੁਪਏ ਕੁਇੰਟਲ ਮੱਕੀ ਸਿੱਟੂਗਾ ਅਮਰੀਕਾ, ਜਾਣੀ ਉਹ ਸਮਾਨ ਲਿਆਊਗਾ ਇੱਥੇ, ਸਸਤਾ ਹੋ ਜੂ ਸਮਾਨ। ਉਹ ਨਹੀਂ ਭਰਾਵੋ, ਆਹ ਸਾਡੀ ਫਸਲ ਰੋਲਣੀ ਆ ਉਹਨਾਂ ਨੇ, ਉਹਨਾਂ ਨੇ ਸਾਡਾ ਕਾਰੋਬਾਰ ਰੋਲਣਾ। ਇਸ ਕਰਕੇ ਅਸੀਂ MSP ਦੀ ਗੱਲ ਕਰਦੇ ਹਾਂ, ਉਹ ਕਹਿੰਦੇ MSP ਵਾਲੀ ਗੱਲ ਛੱਡੋ, ਆਹ ਸਾਡੀਆਂ ਨੀਤੀਆਂ ਲਾਗੂ ਕਰੋ। ਇਸ ਕਰਕੇ ਇਕੱਠੇ ਹੋਵਾਂਗੇ, MSP ਵੀ ਲਵਾਂਗੇ, ਜਨਤਕ ਵੰਡ ਪ੍ਰਣਾਲੀ ਆ ਜਿਹੜੀ, PDS scheme ਆ ਜਿਹੜੀ, ਉਹ ਵੀ ਲਵਾਂਗੇ। ਇਸ ਕਰਕੇ ਭਰਾਵੋ, ਪੂਰੀ ਤਰ੍ਹਾਂ ਦੇ ਨਾਲ ਜੋਟੀਆਂ ਪਾਉਣ ਦੀ ਲੋੜ ਆ ਪਿੰਡਾਂ ਦੇ ਵਿੱਚ।
ਪਿੰਡਾਂ ਦੇ ਵਿੱਚ ਇਕਾਈਆਂ ਨੂੰ ਕਾਇਮ ਕਰਨ ਦੀ ਲੋੜ ਆ, ਕਿਉਂਕਿ ਪੁਲਿਸ ਛਾਉਣੀ ਦੇ ਵਿੱਚ ਬਦਲਿਆ ਜਾ ਰਿਹਾ ਪੰਜਾਬ ਨੂੰ। ਇਸ ਕਰਕੇ ਮੁੱਖ ਮੰਤਰੀ ਸਾਹਿਬ, ਅਸੀਂ ਭੁੱਲੇ ਨਹੀਂ। ਸਾਨੂੰ ਪਤਾ ਕਿ ਪ੍ਰਕਾਸ਼ ਸਿੰਘ ਬਾਦਲ ਨੇ ਵੀ ਪੂਰੀ ਤਰ੍ਹਾਂ ਦੇ ਨਾਲ ਇੱਥੇ ਨੌਜਵਾਨਾਂ ਦਾ ਕਤਲੇਆਮ ਕੀਤਾ। ਇਸ ਕਰਕੇ ਤੂੰ ਵੀ ਆਹ ਕਹਿ ਰਿਹਾ ਕਿ ਫੜ ਕੇ ਅੰਦਰ ਕਰ ਦਿਓ, ਕਰ ਦਿਓ ਸਾਨੂੰ ਕਾਲੇ ਪਾਣੀ ਦੀਆਂ ਜੇਲ੍ਹਾਂ ਦੇ ਵਿੱਚ। ਬਥੇਰੇ ਗਦਰੀ ਬਾਬਿਆਂ ਨੂੰ ਕੀਤਾ। ਆਹ ਲਹਿਰਾਂ ਨਹੀਂ ਦਬਣੀਆਂ, ਇਹ ਲਹਿਰਾਂ ਉੱਠਣਗੀਆਂ ਆਉਣ ਵਾਲੇ ਦਿਨਾਂ 'ਚ। ਤੁਹਾਡੀਆਂ ਜਿਹੜੀਆਂ ਆਹ ਕਾਨੂੰਨ ਨੇ, ਜਿਹੜੇ ਪੂਰੀ ਤਰ੍ਹਾਂ ਦੇ ਨਾਲ ਸਾਡੇ ਤੇ ਹੀ ਲਾਗੂ ਹੁੰਦੇ ਨੇ, ਉਹਨਾਂ ਬੇਈਮਾਨਾਂ ਤੇ ਲਾਗੂ ਨਹੀਂ ਹੁੰਦੇ। ਇਸ ਕਰਕੇ ਆਓ ਭਰਾਵੋ, ਇਹ ਵਿਉਂਤਾਂ ਬਣਾ ਰਹੇ ਨੇ ਕਿ ਜਿਹੜੀਆਂ ਗੱਡੀਆਂ ਨੇ, ਕਹਿ ਰਹੇ ਨੇ ਕਿ ਆਹ ਗੱਡੀਆਂ ਜਿਹੜੀਆਂ ਜਿਨ੍ਹਾਂ ਦੇ ਕਾਗਜ਼ ਪੂਰੇ ਨਹੀਂ, ਫੜ ਕੇ ਅੰਦਰ ਕਰ ਦਿਓ। ਇਹੋ ਜਿਹੀਆਂ ਵਿਉਂਤਾਂ ਆ ਰਹੀਆਂ ਨੇ। ਅਸੀਂ ਕਹਿੰਦੇ ਹਾਂ, ਕਰੋ ਕਾਨੂੰਨ ਲਾਗੂ। ਉਹ 3200 ਕਿੱਲਾ ਦੱਬਿਆ ਬਾਦਲਾਂ ਨੇ, ਹਰਚਰਨ ਬਰਾੜ ਨੇ 400 ਕਿੱਲੇ 'ਚ ਘੋੜੇ ਰੱਖੇ ਨੇ। ਆਹ ਤੁਹਾਡਾ ਜਿਹੜਾ ਮਜੀਠੀਆ, ਹਜ਼ਾਰਾਂ ਏਕੜ ਇਹ ਦੱਬੀ ਹੋਈ ਆ। ਲਿਆਓ, ਕਰੋ ਕਾਨੂੰਨ ਲਾਗੂ। ਸਾਡੇ ਵਾਸਤੇ ਦੀਂਹਦੇ ਨੇ ਕਾਨੂੰਨ। ਇਸ ਕਰਕੇ ਭਰਾਵੋ, ਇਹਨਾਂ ਦਾ ਹਿਸਾਬ, ਪਾਈ ਪਾਈ ਦਾ ਹਿਸਾਬ ਲੈਣਾ, ਉਹ ਹਿਸਾਬ ਤਾਂ ਭਰਾਵੋ ਇਕੱਠੇ ਹੋ ਕੇ ਲਿਆ ਜਾਊਗਾ। ਇਸ ਕਰਕੇ ਆਓ ਜੋਟੀ ਪਾਈਏ, ਆਓ ਏਕਾ ਬੰਨ੍ਹੀਏ। ਆ ਸਾਡੀਆਂ ਭੈਣਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਪਿੰਡਾਂ ਇਕਾਈਆਂ ਮਜ਼ਬੂਤ ਕਰਨ ਦੀ ਲੋੜ ਆ ਭਰਾਵੋ, ਇਹਨਾਂ ਨੂੰ ਬਣਦੀ ਥਾਂ ਦੇਣ ਦੀ ਲੋੜ ਆ। ਇਹ ਤੋਂ ਬਿਨਾਂ ਸਾਡੀ ਗੱਲ ਨੇ ਅੱਗੇ ਨਹੀਂ ਵਧਣਾ। ਜੇ ਦਿੱਲੀ ਮੋਰਚਾ ਜਿੱਤਿਆ, ਸਾਡੀਆਂ ਭੈਣਾਂ ਕਰਕੇ ਜਿੱਤਿਆ। ਇਸ ਕਰਕੇ ਸਾਡੇ ਏਕੇ ਕਰਕੇ ਦਿੱਲੀ ਮੋਰਚੇ ਤੋਂ ਭਰਾਵੋ, ਜਿਹੜਾ ਇਤਿਹਾਸਕ ਮੋਰਚਾ, ਜਿਹੜਾ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ 'ਚ ਲੜਿਆ ਗਿਆ, ਉਹਦੇ ਤੋਂ ਪ੍ਰੇਰਨਾ ਲੈ ਕੇ, ਉਹਦੇ ਅਮਲਾਂ ਤੋਂ ਸਿੱਖ ਕੇ ਅੱਗੇ ਵਧਣ ਦੀ ਲੋੜ ਆ। ਇਸ ਕਰਕੇ ਇਹਨਾਂ ਨੂੰ ਡਰ ਲੱਗਦਾ ਬੇਈਮਾਨਾਂ ਨੂੰ ਕਿ ਆ ਸੰਯੁਕਤ ਕਿਸਾਨ ਮੋਰਚਾ, ਜਿਨ੍ਹਾਂ ਲੋਕਾਂ ਨੇ ਦਿੱਲੀ ਮੋਰਚਾ ਜਿੱਤਿਆ, ਇਹਨਾਂ ਨੂੰ ਖਿੰਡਾ ਦਿਓ, ਇਹਨਾਂ ਨੂੰ ਪਾੜ ਦਿਓ। ਪੂਰੀ ਤਰ੍ਹਾਂ ਦੇ ਨਾਲ ਵਿਉਂਤਾਂ ਨੇ ਭਰਾਵੋ। ਤੁਹਾਡੇ ਤੇ ਇੰਟੈਲੀਜੈਂਸੀ, ਤੁਹਾਡੇ ਤੇ ਪੂਰੀ ਅੱਖ ਆ ਜਿਹੜੀ, ਬਿਊਰੋਕ੍ਰੇਸੀ ਦੀ ਅੱਖ ਆ ਜਿਹੜੀ, ਪੂਰੀ ਤਰ੍ਹਾਂ ਤੁਹਾਡੀ ਤਾਕਤ ਦੇ ਉੱਤੇ ਲੱਗੀ ਹੋਈ ਆ। ਇਸ ਕਰਕੇ ਆਓ ਤਾਕਤ ਨੂੰ ਸਾਂਭੀਏ, ਆਓ ਜੋਟੀਆਂ ਪਾਈਏ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜਗਤਾਰ ਸਿੰਘ ਕਾਲਾ ਝਾੜ ਦਾ। ਆਪਣੇ ਸੂਬਾ